ਸਮਝ ਨਹੀਂ ਹੈ ਜਿਹੜੇ ਡੇਰਾਵਾਦ ਦੇ ਨਾਲ ਲੱਗੇ ਆ, ਡੇਰੇਵਾਦ ਡੇਰੇ ਵਾਲਿਆਂ ਦੀ ਗੱਲ ਸੁਣਦੇ ਆ, ਉਹਨਾਂ ਦੇ ਗੱਡੀਆਂ ਦੇ ਟਾਇਰ ਤੱਕ ਸਾਫ਼ ਕੀਤੇ ਜਾਂਦੇ ਆ।
ਹਾਂਜੀ, ਉਹਦਾ ਕਾਰਨ ਵੀ ਜੀ ਇਹ ਨਾ, ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ। ਬੰਦਾ ਰੁੜ ਰਿਹਾ ਹੋਵੇ ਨਾ ਤੇ ਜਿਹੜੀ ਕੰਢੇ ਤੇ ਕੋਈ ਵੀ ਚੀਜ਼ ਉਹਦੇ ਹੱਥ ਆਊਗੀ, ਉਹਨਾਂ ਨੇ ਹੱਥ ਪਾਉਣਾ ਵਾ।
ਜੀ,
ਇੱਕ ਦਰਖਤ ਦੀ ਟਾਹਣੀ ਵੀ ਆ ਰਹੀ ਹੈ ਨਾ ਹੱਥ ਉਹਦੇ, ਭਾਵੇਂ ਪਤਾ ਵੀ ਹੈਗਾ ਵੀ ਟਾਹਣੀ ਨੇ ਉਹਨੂੰ ਬਾਹਰ ਨਹੀਂ ਕੱਢਣਾ, ਪਰ ਕੋਸ਼ਿਸ਼ ਤੇ ਕਰਦਾ ਨਾ ਵੀ ਟਾਹਣੀ ਨੂੰ ਹੱਥ ਪਾ ਕੇ ਮੈਂ ਪਾਣੀ ਚੋਂ ਕਰੀ ਬਾਹਰ ਨਿਕਲਾਂ। ਜਦੋਂ ਮਨੁੱਖ ਸਮਾਜ ਵਿੱਚ ਮਾਨਸਿਕ ਤੌਰ ਤੇ ਗੁੰਮਰਾਹ ਹੁੰਦਾ ਵਾ, ਡਿੱਗਦਾ ਵਾ, ਪਰੇਸ਼ਾਨੀਆਂ 'ਚ ਘਿਰਦਾ, ਉਹਨੂੰ ਜਿਹੜਾ ਵਿਚਾਰੇ ਨੂੰ ਕੋਈ ਆਸਰਾ ਲੱਭਦਾ, ਉੱਥੋਂ ਲੱਭਣ ਦੀ ਕੋਸ਼ਿਸ਼ ਕਰਦਾ। ਅਸਲ ਦੇ ਵਿੱਚ ਉਹ ਇੱਕ ਤਾਂ ਹੁੰਦੇ ਬੰਦੇ ਜਾਣਬੁੱਝ ਕੇ ਜਾਂਦੇ, ਕਈਆਂ ਨੂੰ ਪਤਾ ਹੀ ਨਹੀਂ ਹੈਗਾ ਵਿਚਾਰਿਆਂ ਨੂੰ, ਉਹ ਲੱਭਦੇ ਆ। ਸਾਡਾ ਟਾਰਗੇਟ ਹੈ ਕਹਿੰਦੇ ਬਾਣੀ ਆਪ ਪੜ੍ਹੋ ਭਾਈ, ਗੁਰਬਾਣੀ ਦੀ ਆਪ ਸਟੱਡੀ ਕਰੋ।
ਬਿਲਕੁਲ,
ਗੁਰੂ ਦੇ ਕੋਲ ਤੁਸੀਂ ਵੇਖੋ, ਮੈਂ ਸਿੱਧੀ ਜਿਹੀ ਗੱਲ ਕਰਦਾ, ਤੁਸੀਂ ਕਿਸੇ ਦੇਹਧਾਰੀ ਕੋਲ ਜਾਓਗੇ, ਹੋ ਸਕਦਾ ਉਹਦੇ ਸੇਵਕ ਕਹਿਣ ਬਾਬਾ ਜੀ ਆਰਾਮ ਕਰ ਰਹੇ, ਰਾਤ ਦੇ ਥੱਕੇ ਹੋਏ ਆ, ਠੀਕ ਹੈ, ਹੁੰਦਾ ਵੀ ਆ ਨਾ, ਅੱਛਾ, ਜਿਹੜਾ ਗੁਰਬਾਣੀ ਸਾਡਾ ਗੁਰੂ ਆ ਨਾ, ਇੱਥੇ ਤੁਸੀਂ ਰਾਤ ਦੇ 2 ਵਜੇ ਆਓ, 1 ਵਜੇ ਆਓ, ਦੁਪਹਿਰ ਆਓ, ਸੁਬਾਹ ਆਓ, ਸ਼ਾਮੀ ਆਓ, ਕਦੀ ਨਹੀਂ ਕਹਿਣਗੇ ਸਾਡੇ ਗੁਰੂ ਸਾਹਿਬ ਥੱਕੇ।
ਹੁੰਦਾ ਹੁੰਦਾ।
ਉਹਦੇ ਹਰ ਵਕਤ ਏਕੋ ਸਤਿਗੁਰ ਜਾਗਤਾ, ਹੋਰ ਜਗ ਸੂਤਾ ਮੋਹ ਪਿਆਸ। 35 ਦੇ 35 ਮਹਾਂਪੁਰਖ ਸਾਡੇ, ਇਹ ਬਾਣੀ ਮਹਾਂਪੁਰਖੀ ਨਿਜ ਘਰ ਵਾਸਾ ਹੋਏ। ਇਹ ਮਹਾਂਪੁਰਖਾਂ ਦੀ ਬਾਣੀ, ਸਾਡੇ ਗੁਰੂਆਂ ਦੀ ਬਾਣੀ ਜਿਹੜੀ ਹਰ ਵਕਤ ਸਾਡੇ ਅੰਦਰ ਦੀ ਸੰਤੁਸ਼ਟੀ ਕਰਨ ਵਾਸਤੇ ਤਿਆਰ ਬਰ ਤਿਆਰ ਬੈਠੀ ਹੈ।
ਜੀ
ਤੋ ਮੈਂ ਇੱਕ ਇਹ ਮੇਰਾ ਮੰਨਣਾ ਵੀ ਜਦੋਂ ਅਸੀਂ ਗੁਰਬਾਣੀ ਨੂੰ ਆਪ ਪੜ੍ਹਨ ਵਿਚਾਰਨ ਲੱਗ ਪਏ, ਆਪਣੇ ਘਰਾਂ 'ਚ ਗੁਰਬਾਣੀ ਨੂੰ ਆਪਣਾ ਸ਼ਿੰਗਾਰ ਬਣਾਓ, ਮੈਨੂੰ ਕਿਸੇ ਦੇ ਮਤਲਬ ਆਸਰੇ ਦੀ ਲੋੜ ਹੀ ਨਹੀਂ ਪੈਣੀ। ਹਾਂਜੀ।